ਸਰਕਾਰੀ ਫਿਲਟਰ ਪਏ ਹੋਏ ਆ ਥੱਲੇ, ਪਾਣੀ ਜਦੋਂ ਸੇਮ ਆਈ ਸੀ ਉਸ ਟਾਈਮ ਤੇ ਪਏ ਸੀ ਬਾਦਲ ਸਾਹਿਬ ਨੇ, ਤੇ ਇਹ ਨਾ ਉੱਥੇ ਗੇਟ ਲੱਗਿਆ ਹੋਇਆ, ਇੱਕ ਕਮਰਾ ਬਣਿਆ ਹੋਇਆ, ਲੋਹੇ ਦਾ ਗੇਟ ਏ, ਉਹ ਚੋਰੀ ਹੋ ਗਿਆ।
ਸਰਕਾਰੀ ਅਦਾਰੇ ਦਾ ਗੇਟ ਹੈ, ਉੱਥੇ ਲੱਗਿਆ ਸੀ, ਇਹ ਚੋਰੀ ਕਰਕੇ ਲੈ ਆਏ ਸੀ, ਇਹਨਾਂ ਛਪਾਤਾ। ਜੇ ਦੁਪਹਿਰ ਵੇਲੇ ਆਟੋ ਕੀਤਾ ਤੇ ਆਟੋ ਤੋਂ ਲੱਦ ਕੇ ਇਹ ਮਲੋਟ ਲਿਆ ਰਹੇ ਸੀ।
ਪਿੰਡ ਫਤਿਹਪੁਰ ਮਨੀਆਂ ਵਾਲੇ ਵਿੱਚ ਸੇਮ ਨਾਲੇ ਦੇ ਪਾਣੀ ਦੀ ਨਿਕਾਸੀ ਦੇ ਲਈ ਲਗਾਈਆਂ ਗਈਆਂ ਮੋਟਰਾਂ ਦੇ ਕਮਰਿਆਂ ਵਿੱਚ ਲੱਗੇ ਲੋਹੇ ਦੇ ਗੇਟ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ। ਕੁਝ ਦਿਨ ਪਹਿਲਾਂ ਚੋਰੀ ਹੋਏ ਗੇਟ ਵੇਚਣ ਦੇ ਮੰਤਵ ਨਾਲ ਇੱਕ ਵਿਅਕਤੀ ਵੱਲੋਂ ਆਟੋ ਵਿੱਚ ਭਰ ਕੇ ਮਲੋਟ ਜਾਂਦਿਆਂ ਪਿੰਡ ਵਾਸੀਆਂ ਵੱਲੋਂ ਪਿੱਛਾ ਕਰਕੇ ਆਟੋ ਚਾਲਕ ਨੂੰ ਕਾਬੂ ਕਰਕੇ ਚੋਰੀ ਕੀਤਾ ਸਮਾਨ ਬਰਾਮਦ ਕਰਕੇ ਸਿਟੀ ਪੁਲਿਸ ਹਵਾਲੇ ਕਰ ਦਿੱਤਾ। ਪਿੰਡ ਵਾਸੀਆਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਵਿੱਚ ਲਿੰਕ ਸੜਕਾਂ ਦੇ ਲੱਗੇ ਸਾਈਨ ਬੋਰਡ, ਸਰਕਾਰੀ ਡਰੇਨੇਜ ਵਿਭਾਗ ਦੀਆਂ ਮੋਟਰਾਂ ਅਤੇ ਸਰਕਾਰੀ ਇਮਾਰਤਾਂ ਨੂੰ ਲੱਗੇ ਲੋਹੇ ਦੇ ਬੋਰਡ ਆਦਿ ਚੋਰੀ ਕਰਨ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਬੀਤੇ ਦਿਨ ਪਿੰਡ ਫਤਿਹਪੁਰ ਮਨੀਆਂ ਤੋਂ ਸ਼ੇਰਾਂਵਾਲਾ ਰੋਡ ਤੇ ਕੁਲਵਿੰਦਰ ਸਿੰਘ ਪੁੱਤਰ ਬਲਜੀਤ ਸਿੰਘ ਦੇ ਖੇਤਾਂ ਵਿੱਚ ਸੇਮ ਤੇ ਡਰੇਨੇਜ ਵਿਭਾਗ ਵੱਲੋਂ ਮੋਟਰਾਂ ਲਾਉਣ ਲਈ ਬਣਾਏ ਗਏ ਕਮਰਿਆਂ ਨੂੰ ਲੱਗੇ ਲੋਹੇ ਦੇ ਗੇਟ ਬੀਤੇ ਦਿਨ ਕੋਈ ਚੋਰੀ ਕਰਕੇ ਲੈ ਗਿਆ। ਅੱਜ ਉਹਨਾਂ ਨੂੰ ਜਾਣਕਾਰੀ ਮਿਲੀ ਕਿ ਲੋਹੇ ਦੇ ਚੋਰੀ ਹੋਏ ਗੇਟ ਇੱਕ ਆਟੋ ਰਿਕਸ਼ਾ ਚਾਲਕ ਮਲੋਟ ਵੱਲ ਲੈ ਕੇ ਜਾ ਰਿਹਾ ਸੀ, ਜਿਸ ਤੇ ਉਹਨਾਂ ਨੇ ਪਿੱਛਾ ਕਰਕੇ ਮਲੋਟ ਰੇਲਵੇ ਓਵਰ ਬ੍ਰਿਜ ਤੇ ਆਟੋ ਚਾਲਕ ਨੂੰ ਰੋਕ ਲਿਆ ਅਤੇ ਇਸ ਸੰਬੰਧੀ ਸੂਚਨਾ ਥਾਣਾ ਸਿਟੀ ਪੁਲਿਸ ਨੂੰ ਦਿੱਤੀ ਗਈ ਤਾਂ ਪੀਸੀਆਰ ਦੀ ਟੀਮ ਆਟੋ ਚਾਲਕ ਨੂੰ ਕਾਬੂ ਕਰਕੇ ਥਾਣੇ ਲੈ ਗਈ। ਪੁਲਿਸ ਵੱਲੋਂ ਉਹਨਾਂ ਨੂੰ ਇਸ ਸੰਬੰਧੀ ਕਾਰਵਾਈ ਲਈ ਲੰਮੀ ਥਾਣੇ ਭੇਜ ਦਿੱਤਾ ਗਿਆ, ਜਿੱਥੇ ਉਹਨਾਂ ਵੱਲੋਂ ਉਕਤ ਦਰਖਾਸਤ ਦਿੱਤੀ ਗਈ।
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ, ਪਿੰਡ ਫਤਿਹਪੁਰ ਮੰਨੀਆਂ ਵਾਲਾ ਜੀ।
ਹਾਂਜੀ, ਕੀ ਹੋਇਆ ਜੀ ਅੱਜ ਆਪਾਂ ਇੱਥੇ ਇਕੱਠੇ ਹੋਏ ਹਾਂ ਜੀ?
ਇਹ ਨਾ ਜੀ ਇੱਕ ਫਤਿਹਪੁਰ ਮੰਨੀਆਂ ਤੇ ਨਾ ਇੱਕ ਜਿਹੜੇ ਸਰਕਾਰੀ ਫਿਲਟਰ ਪਏ ਹੋਏ ਆ ਥੱਲੇ, ਪਾਣੀ ਜਦੋਂ ਸੇਮ ਆਈ ਸੀ ਉਸ ਟਾਈਮ ਤੇ ਪਏ ਸੀ ਬਾਦਲ ਸਾਹਿਬ ਨੇ, ਤੇ ਇਹ ਨਾ ਉੱਥੇ ਗੇਟ ਲੱਗਿਆ ਹੋਇਆ, ਇੱਕ ਕਮਰਾ ਬਣਿਆ ਹੋਇਆ, ਲੋਹੇ ਦਾ ਗੇਟ ਏ, ਉਹ ਚੋਰੀ ਹੋ ਗਿਆ ਪਰਸੋਂ ਰਾਤ ਨੂੰ। ਤੇ ਉਹਦੀ ਬਾਬਤ ਅੱਜ ਦੂਜਾ ਕੀ ਉਹਨਾਂ ਨੇ ਇਧਰੋਂ ਲਈ ਆਉਂਦੇ ਸੀਗੇ ਤੇ ਸਾਡੇ ਪਿੰਡ ਦੇ ਬੰਦੇ ਸੀ ਨਾ, ਉਹਨਾਂ ਨੇ ਦੇਖ ਲਿਆ ਇਹ ਗੇਟ, ਉਹਨਾਂ ਨੇ ਸਿਆਣ ਲਿਆ ਤੇ ਉਹਨਾਂ ਨੇ ਇਹਨੂੰ ਪਕੜ ਲਿਆ ਤੇ ਪਕੜ ਕੇ ਖਿਲਾਰ ਲਿਆ। ਉਹਦੇ ਬਾਬਤ ਅਸੀਂ ਇੱਥੇ ਇਕੱਠੇ ਹੋਏ ਹਾਂ।
ਇਹ ਅੱਗੇ ਵੀ ਕੋਈ ਪਿੰਡ 'ਚ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੁੰਦੀਆਂ ਰਹੀਆਂ?
ਹਾਂਜੀ ਹਾਂਜੀ, ਬਹੁਤ ਹੁੰਦੀਆਂ ਜੀ। ਅੱਗੇ ਵੀ ਪਿੰਡ ਦਾ ਪਿੰਡ ਦੇ ਵਿੱਚ ਅੱਗੇ ਇੱਕ ਵਾਰੀ ਵਾਟਰ ਬਾਕਸ ਦੇ ਵਿੱਚ ਵੀ ਮੋਟਰ ਖੁੱਲ ਗਈ, ਗੇਟ ਲੈ ਗਿਆ, ਉਹ ਵੀ ਅਸੀਂ ਪਿੰਡ ਦਾ ਹੀ ਬੰਦਾ ਸੀ, ਉਹ ਵੀ ਅਸੀਂ ਫੜ ਲਿਆ ਸੀਗਾ।
ਬਾਈ ਜੀ, ਜਿਸ ਤਰ੍ਹਾਂ ਇਲੈਕਸ਼ਨ ਦਾ ਦੌਰ ਚੱਲ ਰਿਹਾ ਹੈਗਾ ਤੇ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਹੋਣੀ ਚਾਹੀਦੀ ਹੈ, ਪਰ ਤੁਹਾਨੂੰ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਸੁਸਤੀ?
ਵੇਖੋ ਵੇਖੋ ਜੀ, ਪੁਲਿਸ ਤੇ ਅਸੀਂ ਐ ਨਹੀਂ ਕਹਿ ਸਕਦੇ ਵੀ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਨਹੀਂ ਹੈਗੀ। ਇਹ ਜਿਹੜੇ ਨਸ਼ੇ ਵਾਲੇ ਬੰਦੇ ਆ, ਇਹ ਵਾਰਦਾਤਾਂ ਹੀ ਰਾਤ ਨੂੰ ਕਰਦੇ ਆ।
ਹਾਂ, ਉਹ ਐਸੇ ਜਿਹੜਾ ਜਿਹੜਾ ਇਹ ਕਮਰਾ ਹੈ ਸਾਡੇ ਘਰ ਤੋਂ ਤਕਰੀਬਨ ਥੋੜੀ ਦੂਰ ਹੀ ਹੈ, ਪਰ ਉਹ ਵਾਰਦਾਤ ਹੀ ਉਸ ਟਾਈਮ ਕਈ ਕਈ ਵਾਰੀ ਬੰਦਾ ਕੋਈ ਨਹੀਂ ਬਾਹਰ ਨਿਕਲਿਆ ਔਰ ਚੱਲਦੀ ਸੜਕ ਆ ਜਿਹੜੀ ਸ਼ੇਰਾਂ ਵਾਲੀ ਨੂੰ ਜਾਂਦੀ ਆ, ਉਦੋਂ ਕੁਦਰਤੀ ਕੋਈ ਇਹਨਾਂ ਨੇ ਕੋਈ ਸਿਸਟਮ ਹੀ ਉਵੇਂ ਦਾ ਬਣਾਇਆ ਹੋਊਗਾ ਲਾਉਣ ਦਾ। ਇਹਨਾਂ ਦਾ ਪਤਾ ਨਹੀਂ ਇਹ ਕਰਦੇ ਕੀ ਨੇ, ਲੋਹੇ ਦੀ ਚੀਜ਼ ਕੋਈ ਛੱਡਦੇ ਹੀ ਨਹੀਂ ਕਿਤੇ ਵੀ। ਜੇ ਸੇਮ ਨਾਲਿਆਂ ਦੇ ਉੱਤੇ ਕੋਈ ਅਹ, ਆਪਣੇ ਪੁਲ ਦੇ ਉੱਤੇ ਗ- ਲੱਗੀਆਂ ਹੁੰਦੀਆਂ ਐਂਗਲਾਂ ਹੀ ਆ, ਉਹ ਨਹੀਂ ਛੱਡੀਆਂ ਇਹਨਾਂ ਨੇ। ਜਿੱਥੇ ਕੋਈ ਪਿੰਡਾਂ ਦੇ ਨਾਂ ਲਿਖੇ ਹੁੰਦੇ ਆ, ਲੋਹੇ ਵਾਲੇ ਤਖਤੇ ਲੱਗੇ ਹੁੰਦੇ ਆ, ਉਹ ਨਹੀਂ ਛੱਡੇ ਇਹਨਾਂ ਨੇ। ਜਿੱਥੇ ਇਹਨਾਂ ਨੂੰ ਮਿਲਦੇ ਆ ਤੇ ਨਸ਼ੇ ਵਾਲੇ ਲਾਹ ਕੇ ਲੈ ਜਾਂਦੇ ਆ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ, ਪਿੰਡ ਫਤਿਹਪੁਰ ਮੰਨੀ ਵਾਲਾ।
ਹਾਂਜੀ, ਕਿਹੜਾ ਪਿੰਡ ਹੈ ਜੀ ਆਪਣਾ? ਹਾਂਜੀ, ਕੀ ਹੋਇਆ ਜੇ ਆਪਾਂ ਇੱਥੇ ਇਕੱਠੇ ਹੋਏ ਹਾਂ?
ਇਹ ਜੀ ਅੱਜ ਸਾਡੇ ਪਿੰਡੋਂ ਮੰਨ ਲਓ ਗੇਟ ਚੋਰੀ ਕੀਤਾ ਸੀ, ਇੱਕ ਇਹ ਸੀ ਨਾਲ ਜਿੰਦੀ ਅੱਗੇ ਤੁਸੀਂ ਇੰਟਰਵਿਊ ਕੀਤੀ। ਇਹ ਗੇਟ ਹੈ ਜੀ ਉਸ ਦਾ ਜਿੱਥੇ ਬਾਦਲ ਸਰਕਾਰ ਨੇ ਫਿਲਟਰ ਪਵਾਏ ਸੀ ਜਦੋਂ ਸੇਮ ਆਈ ਸੀ। ਸਰਕਾਰੀ ਅਦਾਰੇ ਦਾ ਗੇਟ ਹੈ, ਉੱਥੇ ਲੱਗਿਆ ਸੀ। ਇਹ ਚੋਰੀ ਕਰਕੇ ਅੱਜ ਤੋਂ ਕੋਈ ਦੋ ਤਿੰਨ ਦਿਨ ਪਹਿਲੋਂ ਚੋਰੀ ਕਰਕੇ ਲੈ ਆਏ ਸੀ। ਇਹਨਾਂ ਛਪਾਤਾ, ਛਪਾਉਣ ਤੋਂ ਬਾਅਦ ਇਹਨਾਂ ਨੇ ਅੱਜ ਦੁਪਹਿਰ ਵੇਲੇ ਆਟੋ ਕੀਤਾ ਤੇ ਆਟੋ ਤੋਂ ਲੱਦ ਕੇ ਇਹ ਮਲੋਟ ਲਿਆ ਰਹੇ ਸੀ। ਕੁਝ ਸਾਡੇ ਪਿੰਡ ਦੇ ਬੰਦਿਆਂ ਨੇ ਦੇਖਿਆ ਵੀ ਇਹ ਗੇਟ ਕਿੱਧਰ ਆ ਮਤਲਬ ਜਾ ਰਿਹਾ। ਪੁੱਛਗਿੱਛ ਕਰਨ ਤੋਂ ਬਾਅਦ ਪਤਾ ਲੱਗਿਆ ਵੀ ਇਹ ਗੇਟ ਮੰਨ ਲਓ ਚੋਰੀ ਕਰਕੇ ਲਿਜਾ ਰਹੇ ਆ, ਸਰਕਾਰ ਦਾ ਗੇਟ ਆ, ਤੇ ਇਸ ਕਰਕੇ ਅਸੀਂ ਇਹਨੂੰ ਅੱਜ ਇੱਥੇ ਫੜ ਲਿਆ। ਕੁਝ ਸਾਡੇ ਪਤਵੰਤੇ ਪਿੰਡ ਤੋਂ ਬੰਦੇ ਆਉਂਦੇ ਪਏ ਆ। ਜਿਹਨੇ ਗੇਟ ਚੋਰੀ ਕੀਤਾ, ਇਹਨੇ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਇੱਕ ਭਈਆ ਸਾਡੇ ਪਿੰਡ 'ਚ ਮਾਰਿਆ ਸੀ, ਜਸਵੀਰ ਸਿੰਘ ਨੰਬਰਦਾਰ ਦੇ ਘਰੇ ਮੰਨ ਲਓ ਖੇਤ ਰਹਿੰਦਾ ਸੀ, ਇਹਨੇ ਭਈਆ ਮਾਰਿਆ ਸੀ। ਉਹੀ ਬੰਦਾ ਹੈ, ਸਾਗੀ ਬੰਦਾ ਜਿਹਨੇ ਗੇਟ ਚੋਰੀ ਕੀਤਾ। ਇਹ ਸਾਡੇ ਘਰਾਂ ਦੇ ਕੋਲ ਮੋਟਰ ਲੱਗੀ ਹੈ ਸਰਕਾਰੀ, ਜਿੱਥੋਂ ਇਹ ਗੇਟ ਚੋਰੀ ਕਰਕੇ ਲਿਆਏ।